ਐਂਜਲ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਅੰਮ੍ਰਿਤਸਰ ਪ੍ਰੇਮ ਨਗਰ।
ਹਾਂਜੀ, ਕੀ ਗੱਲ ਹੋਈ ਹੈ?
ਮੇਰਾ ਰਿਲੇਸ਼ਨ ਸੀਗਾ ਦੋ ਸਾਲ ਤੋਂ ਮੁੰਡੇ ਨਾਲ। ਪਹਿਲੇ ਤਾਂ ਉਹਨੇ ਮੈਨੂੰ ਵਿਆਹ ਦੇ ਲਾਰੇ ਲਾ ਲਾ ਕੇ ਮੇਰਾ ਦੋ ਸਾਲ ਫਿਜ਼ੀਕਲ ਰਿਲੇਸ਼ਨ ਬਣਾਇਆ ਤੇ ਫਿਰ ਹੁਣ ਜਦੋਂ ਮੈਂ ਵਿਆਹ ਦੀ ਗੱਲ ਕੀਤੀ ਤੇ ਫਿਰ ਕਹਿੰਦੇ ਕਿ ਤੁਸੀਂ ਛੋਟੀ ਜਾਤ ਦੇ, ਅਸੀਂ ਤੁਹਾਡੇ ਨਾਲ ਵਿਆਹ ਨਹੀਂ ਕਰਨਾ।
ਮੁੰਡੇ ਦਾ ਨਾਮ ਕੀ ਹੈ ਜੀ?
ਰੁਦਰਾਕਸ਼ ਸ਼ਰਮਾ।
ਉਹ ਕਿੱਥੋਂ ਦਾ ਰਹਿਣ ਵਾਲਾ ਜੀ?
ਲੋਹਰੀ ਗੇਟ ਸ਼ਮਨ ਸ਼ਾਹ ਦਰਗਾਹ ਦੇ ਸਾਹਮਣੇ।
ਹਾਂਜੀ।
ਕਿਹਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਛੋਟੀ ਜਾਤ?
ਉਹਦੀ ਮੰਮੀ ਵੱਲੋਂ।
ਹੁਣ ਮੁੰਡੇ ਨਾਲ ਗੱਲਬਾਤ ਹੋਈ ਤੁਹਾਡੀ?
ਤੇ ਤੁਹਾਡਾ
ਨਹੀਂ, ਹੁਣ ਨਹੀਂ ਹੋਈ। ਦੋ ਦਿਨ ਪਹਿਲੇ ਉਹਦੇ ਘਰੇ ਉਹਨਾਂ ਨੇ ਬੁਲਾਇਆ ਸੀਗਾ ਤੇ ਫਿਰ ਉਹੀ ਕਹਿੰਦੇ ਕਿ ਅਸੀਂ ਨਹੀਂ ਕਰ ਸਕਦੇ, ਤੁਸੀਂ ਛੋਟੀ ਜਾਤ ਦੇ ਆ, ਤੁਸੀਂ ਜੋ ਕਰਨਾ ਕਰ ਲਓ, ਅਸੀਂ ਨਹੀਂ ਕਿਸੇ ਤੋਂ ਡਰਦੇ। ਬਲੈਕਮੇਲ।
ਕਿੰਨਾ ਚਿਰ ਹੋ ਗਿਆ ਰਿਲੇਸ਼ਨ?
ਦੋ ਸਾਲ।
ਕਿੱਦਾਂ ਗੱਲਬਾਤ ਹੋਈ ਸੀ?
ਮੈਂ ਤੇ ਉਹਨਾਂ ਤੋਂ ਕੰਮ ਤੇ ਗਈ ਸੀ, ਕੰਮ ਤੇ ਮਿਲੇ ਸੀ। ਉਹਦਾ ਫਾਦਰ ਕੰਮ ਕਰਵਾਉਂਦੇ ਆ ਨਾ, ਤੇ ਉੱਥੇ ਗਈ ਸੀ। ਮੇਰੇ ਮੰਮਾ ਨੂੰ ਦਸ ਸਾਲ ਹੋ ਗਏ ਉੱਥੇ ਕੰਮ ਕਰਦੇ, ਤੇ ਮੰਮਾ ਨਾਲ ਗਈ ਸੀ ਤੇ ਫਿਰ ਉੱਥੇ ਮਿਲੇ ਸੀ।
ਏਜ ਕਿੰਨੀ ਤੁਹਾਡੀ?
ਮੇਰੀ ਸਤਾਰਾਂ ਸਾਲ।
ਜਦੋਂ ਰਿਲੇਸ਼ਨ ਚ ਆਏ ਸੀ ਉਦੋਂ ਏਜ ਕਿੰਨੀ?
ਚੌਦਾਂ ਸਾਲ ਦੀ ਸੀ, ਪੰਦਰਵੇਂ ਚ ਲੱਗੀ ਸੀ।
ਠੀਕ।
ਹਾਂਜੀ।
ਤੁਸੀਂ ਮੁੰਡੇ ਨਾਲ ਗੱਲਬਾਤ ਕੀਤੀ ਵੀ ਮੈਂ ਇਹਨਾਂ ਵਿਆਹ ਕਿਉਂ ਨਹੀਂ ਕਰਾਉਣਾ?
ਮੈਨੂੰ ਹਾਂਜੀ, ਉਹੀ ਕਹਿੰਦੇ ਕਿ ਤੁਸੀਂ ਛੋਟੀ ਜਾਤ ਦੇ, ਅਸੀਂ ਨਹੀਂ ਤੁਹਾਡੇ ਨਾਲ ਕਰਾ ਸਕਦੇ, ਕਿ ਜੋ ਤੁਸੀਂ ਕਰਨਾ ਕਰ ਲਓ। ਮੈਨੂੰ ਬਲੈਕਮੇਲ ਵੀ ਕਰਦਾ ਰਿਹਾ ਆ।
ਕਿਸ ਤਰ੍ਹਾਂ ਬਲੈਕਮੇਲ ਕਰਦਾ ਜੀ?
ਉਹਦੇ ਕੋਲ ਫੋਟੋਜ਼ ਹੈਗੀਆਂ ਦੂਸਰੀਆਂ, ਪਰ ਪ੍ਰਾਈਵੇਟ ਫੋਟੋਜ਼ ਉਸ ਕਹਿੰਦਾ।
ਤੁਹਾਡੀਆਂ ਫੋਟੋਆਂ ਹੈਗੀਆਂ?
ਹਾਂਜੀ, ਮੇਰੀਆਂ ਹੈਗੀਆਂ। ਤੇ ਉਸ ਕਰਕੇ ਫਿਰ ਉਹ ਕਹਿੰਦਾ ਕਿ ਮੈਂ ਫੋਟੋ ਵਾਇਰਲ ਕਰ ਦੂੰਗਾ, ਏਦਾਂ ਕਰ ਦੂੰਗਾ, ਜੋ ਮਰਜ਼ੀ ਕਰ। ਬਲੈਕਮੇਲ ਕਰ ਕਰਕੇ ਉਹਨੇ ਮੇਰੇ ਕੋ ਕਦੀ ਕਹਿੰਦਾ ਸੀ ਸੜਕ ਤੇ ਜਾ, ਉਠਕ ਬੈਠਕਾਂ ਲਗਾ ਜਾਂ ਪੂਰੇ ਕੱਪੜੇ ਉਤਾਰ ਕੇ ਬਾਹਰ ਜਾ, ਉੱਪਰ ਜਾ ਕੇ ਕੋਠੇ ਤੋਂ ਤਿੰਨ ਮੰਜ਼ਿਲ ਤੋਂ ਆਪਣਾ ਕਦੀ ਫੋਨ ਸੁੱਟ ਦੇ, ਕਦੀ ਕੁਛ ਕਰ ਲੈ, ਏਦਾਂ ਬਹੁਤ ਕੁਛ ਕਰਵਾਇਆ।
ਪੂਜਾ ਕਲਿਆਣ।
ਹਾਂ, ਜਿਹੜੀ ਲੜਕੀ ਨੇ ਕੀਤਾ ਆਪਣੇ ਆਪ, ਉਹਦਾ ਕੀ ਨਾਮ ਹੈ?
ਉਹਦਾ ਨਾਮ ਐਂਜਲ ਕਲਿਆਣ।
ਉਹ ਤੁਹਾਡੀ ਕੌਣ ਲੱਗਦੀ ਹੈ?
ਮੇਰੀ ਬੇਟੀ ਹੈ।
ਹਾਂਜੀ, ਕੀ ਗੱਲ ਕੀ ਸਾਰਾ ਮੈਟਰ?
ਇਹਦਾ ਮੈਟਰ ਇਹ ਹੈ ਕਿ ਦੋ ਢਾਈ ਸਾਲ ਤੋਂ ਇਹ ਕਿਸੇ ਦੇ, ਮਤਲਬ ਕਿ ਜਿੱਥੇ ਮੈਂ ਕੰਮ ਕਰਦੀ ਦਸ ਸਾਲ ਤੋਂ, ਉਹਨਾਂ ਦੇ ਬੇਟੇ ਦੇ ਨਾਲ ਰਿਲੇਸ਼ਨ ਸੀਗਾ।
ਹਾਂਜੀ।
ਠੀਕ ਹੈ, ਉਹਨਾਂ ਨੇ ਇਹਨਾਂ ਨੂੰ ਮਤਲਬ ਕਿ ਗੱਲਾਂ ਗੁੱਲਾਂ ਚ ਲਿਆ ਕੇ ਮੁੰਡੇ ਨੇ ਇਹਦੇ ਨਾਲ ਦੋ ਢਾਈ ਸਾਲ ਤੋਂ ਸ਼ੋਸ਼ਣ ਕਰਦੇ ਰਹੇ ਆ।
ਹਾਂਜੀ।
ਤੇ ਹੁਣ ਐਂਡ ਤੇ ਲਾਸਟ ਤੇ ਆ ਕੇ ਕਹਿੰਦੇ ਆ ਕਿ ਤੁਸੀਂ ਛੋਟੀ ਜਾਤੀ ਦੇ ਆ, ਅਸੀਂ ਤੁਹਾਡੇ ਨਾਲ ਵਿਆਹ ਨਹੀਂ ਕਰ ਸਕਦੇ।
ਇਹ ਕਿਹਦੇ ਵੱਲ ਕਿਹਦੇ ਵੱਲੋਂ ਬੋਲਿਆ ਗਿਆ?
ਇਹ ਅਰੁਣ ਸ਼ਰਮਾ ਉਹਦੇ ਪਿਤਾ ਦੇ ਵੱਲੋਂ ਤੇ ਉਹਦੀ ਮਾਤਾ ਦੇ ਵੱਲੋਂ।
ਅੱਛਾ ਜੀ।
ਤੇ ਇਹ ਜਦੋਂ ਤੁਹਾਡੀ ਲੜਕੀ ਰਿਲੇਸ਼ਨ ਚ ਆਈ ਉਦੋਂ ਕਿੰਨੀ ਏਜ ਸੀ?
ਨੇਹਾ ਸ਼ਰਮਾ। ਉਦੋਂ ਪੰਦਰਾਂ ਸਾਲ ਦੀ।
ਹੁਣ ਕਿੰਨੀ?
ਹੁਣ ਸਤਾਰਾਂ ਸਾਲ ਦੀ।
ਤੇ ਤੁਸੀਂ ਗੱਲਬਾਤ ਕੀਤੀ ਮੁੰਡੇ ਵਾਲਿਆਂ ਨਾਲ ਪਰਿਵਾਰ?
ਹਾਂਜੀ, ਕੀਤੀ ਸੀ ਉਹਨਾਂ ਨਾਲ, ਮਤਲਬ ਕਿ ਤਿੰਨ ਵਾਰ ਉਹਨਾਂ ਨਾਲ ਗੱਲ ਕੀਤੀ, ਤਿੰਨੋਂ ਵਾਰ ਕਦੀ ਕਹਿ ਦਿੰਦੇ ਕਰ ਦਾਂਗੇ, ਰੁਕ ਜਾਓ, ਕਰ ਦਾਂਗੇ, ਰੁਕ ਜਾਓ। ਬਾਅਦ ਵਿੱਚ ਪਤਾ ਨਹੀਂ ਇਹਨਾਂ ਦੀ ਕੀ ਗੱਲ ਹੁੰਦੀ ਆ, ਆਪਸ ਵਿੱਚ ਲੜ ਪੈਂਦੇ, ਤਾਂ ਕਰਕੇ ਇਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਜੀ।
ਤੁਹਾਨੂੰ ਪਤਾ ਸੀ ਕਿ ਗੱਲਬਾਤ ਹੋਈ ਲੜਕੀ ਦੇ ਰਿਲੇਸ਼ਨ ਦੀ ਗੱਲਬਾਤ ਹੋਈ ਲੜਕੇ ਦੇ?
ਮੈਨੂੰ ਬਾਅਦ ਚ ਪਤਾ ਲੱਗਿਆ ਜੀ।
ਅੱਛਾ।
ਹਾਂਜੀ, ਪਹਿਲਾਂ ਨਹੀਂ ਸੀ ਪਤਾ, ਬਾਅਦ ਚ ਪਤਾ ਲੱਗਾ।
ਕੁੜੀ ਨੇ ਕਿਦੋਂ ਕੋਸ਼ਿਸ਼ ਕੀਤੀ ਕੋਸ਼ਿਸ਼
ਇਹਦਾ ਦੂਸਰਾ ਦੂਸਰਾ ਚਾਂਸ ਜੇ ਇਹਦਾ।
ਹੁਣ
ਅੱਛਾ, ਪਹਿਲੇ ਪਹਿਲੇ ਵੀ
ਹਾਂਜੀ ਹਾਂਜੀ।
ਮੰਗ ਕੀ ਕਰਦੇ?
ਮੰਗ?
ਮੰਗ ਕੀ ਕਰਦੇ?
ਮੰਗ ਇਹ ਕਰਦੇ ਕਿ ਮੇਰੀ ਕੁੜੀ ਨੂੰ ਇਨਸਾਫ ਦਿੱਤਾ ਜਾਏ ਤੇ।
ਹਾਂਜੀ ਪ੍ਰਧਾਨ ਜੀ, ਕੀ ਮੈਟਰ ਸਰ?
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਅੱਜ ਸਾਡੇ ਕੋਲ ਸਾਡੇ ਹੀ ਸਮਾਜ ਦੇ ਜਿਹੜੇ ਦਲਿਤ ਪਰਿਵਾਰ ਦੀ ਜਿਹੜੀ ਲੜਕੀ ਆ, ਜਿਹਨੇ ਵਿਚਾਰੀ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਸੀ, ਅੱਜ ਅਸੀਂ ਉਹਦਾ ਗੁਰੂ ਨਾਨਕ ਹਸਪੀਟਲ ਪਤਾ ਲੈਣ ਆਏ। ਉਹ ਪੁੱਛ ਗਿੱਛ ਦੇ ਵਿੱਚ ਆਪਾਂ ਇਸ ਭੈਣ ਨੂੰ ਪੁੱਛਿਆ, ਇਸ ਬੇਟੀ ਨੂੰ ਪੁੱਛਿਆ ਕਿ ਤੇਰੇ ਨਾਲ ਕੀ ਘਟਨਾ ਹੋਈ ਆ, ਔਰ ਇਹਨੇ ਦੱਸਿਆ ਕਿ ਕੋਈ ਅਰੁਣ ਸ਼ਰਮਾ ਨਾਂ ਦਾ ਵਿਅਕਤੀ ਆ, ਉਹਦਾ ਬੇਟਾ ਵਾ ਰੁਦਰਾਕਸ਼ ਸ਼ਰਮਾ, ਜਿਹੜਾ ਇਹਦਾ ਦੋ ਸਾਲਾਂ ਤੋਂ ਸ਼ੋਸ਼ਣ ਕਰਦਾ ਆ ਰਿਹਾ ਵਾ। ਔਰ ਜਦੋਂ ਇਹਦੇ ਮਾਪੇ ਨੂੰ, ਕੁੜੀ ਦੇ ਮਾਪੇ ਨੂੰ ਪਤਾ ਲੱਗਾ ਔਰ ਉਹਨਾਂ ਦੇ ਮੁੰਡੇ ਦੇ ਮਾਪੇ ਨੂੰ ਪਤਾ ਲੱਗਾ, ਤੇ ਚਲੋ ਇਹਨਾਂ ਦੀ ਆਪਸ ਚ ਸਹਿਮਤੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਚਲੋ ਅਸੀਂ ਤੁਹਾਡਾ ਵਿਆਹ ਕਰ ਦੇਵਾਂਗੇ। ਵਿਆਹ ਦੇ ਝਾਂਸਾ ਇਹਨਾਂ ਨੂੰ ਦੇ ਕੇ ਵਿਚਾਰੀ ਦਾ ਤਾਂ ਸ਼ੋਸ਼ਣ ਕਰਦੇ ਰਹੇ ਆ। ਔਰ ਹੁਣ ਜਦੋਂ ਇਹਨਾਂ ਨੇ ਵਿਆਹ ਦੀ ਗੱਲ ਕੀਤੀ ਕਿ ਆਪਾਂ ਇਹਨਾਂ ਮਤਲਬ ਕਿ ਜਦੋਂ ਇਹ ਹਮ ਉਮਰ ਹੋ ਜਾਣਗੇ ਤੇ ਇਹਨਾਂ ਦਾ ਵਿਆਹ ਕਰ ਦਾਂਗੇ ਆਪਾਂ, ਮਗਰ ਮੁੰਡਾ ਲਗਾਤਾਰ ਇਹਨੂੰ ਨਾ ਕਰਦਾ ਰਿਹਾ ਔਰ ਉਸ ਡਿਪਰੈਸ਼ਨ ਦੇ ਵਿੱਚ ਇਸ ਲੜਕੀ ਨੇ ਅੱਜ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਅੱਜ ਗੁਰੂ ਨਾਨਕ ਹਸਪੀਟਲ 'ਚ ਅਸੀਂ ਪਹੁੰਚੇ ਆ। ਅਸੀਂ ਪ੍ਰਸ਼ਾਸਨ ਕੋਲ ਬੇਨਤੀ ਕਰਦੇ ਆ ਕਿ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਏ ਔਰ ਜਿਹੜੇ ਲੋਕ ਛੋਟੀ ਜਾਤੀ ਦਾ ਕਹਿ ਕੇ, ਜਿਹੜੇ ਲੋਕ ਇਹਨਾਂ ਨੇ ਸਾਡੀਆਂ ਧੀਆਂ ਭੈਣਾਂ ਦਾ ਛੋਟੀ ਉਮਰ ਦੇ ਵਿੱਚ ਸ਼ੋਸ਼ਣ ਕਰਦੇ ਆ, ਇਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਪਤਾ ਕਿ ਪਰਿਵਾਰ ਵੱਲੋਂ ਕਹਿਣਾ ਕਿ ਵੀ ਤੇ ਦੂਸਰੀ ਵਾਰੀ ਕੋਸ਼ਿਸ਼ ਕੀਤੀ।
ਦੇਖੋ ਜੀ, ਅੱਜ ਤੇ ਸਾਡੀ ਪਹਿਲੀ ਵਾਰੀ ਨੋਟਿਸ 'ਚ ਆਇਆ ਸਾਨੂੰ, ਚਲੋ ਇਸੇ ਪਰਿਵਾਰ ਦਾ ਫੋਨ ਆਇਆ ਸੀ, ਆਪਾਂ ਇੱਥੋਂ ਤੱਕ ਪਹੁੰਚੇ ਆ। ਮਗਰ ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਗੱਲਾਂ ਦਾ ਪਤਾ ਲੱਗਦਾ ਪਿਆ ਵਾ, ਅਸੀਂ ਇਸ ਚੀਜ਼ ਨੂੰ ਅਹ, ਖੰਗਾਲਦੇ ਪਏ ਆ ਕਿ ਜਿੱਥੇ ਜਿੱਥੋਂ ਤੱਕ ਹੋ ਸਕੇ ਪ੍ਰਸ਼ਾਸਨ ਦੇ ਨਾਲ ਰਲ ਕੇ ਇਸ ਪਰਿਵਾਰ ਦੀ ਮਦਦ ਕਰ ਸਕੀਏ।
ਕੀ ਪੀੜਤ ਕੁੜੀ ਦਾ ਇਹ ਬਿਆਨ ਹੈ ਕਿ ਮੇਰੀ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਦੀ ਵੀਡੀਓ ਬਾਰੇ ਗੱਲ
ਤੇ ਹਾਂਜੀ, ਉਹ ਇਹਨੇ ਲੜਕੀ ਸਗੋਂ ਕਹਿ ਰਹੀ ਆ ਕਿ ਮੈਨੂੰ ਲਗਾਤਾਰ ਮਤਲਬ ਕਿ ਮੇਰੀ ਵੀਡੀਓ ਅਸ਼ਲੀਲ ਬਣਾਈਆਂ ਸੀ ਨੇ ਔਰ ਇਹਦੇ ਵਿੱਚ ਮੈਨੂੰ ਬਲੈਕਮੇਲ ਕਰਕੇ ਮੇਰਾ ਸ਼ੋਸ਼ਣ ਕਰਦਾ ਰਿਹਾ ਵਾ। ਤੇ ਅਸੀਂ ਤੇ ਚਾਹੁੰਦੇ ਆ ਕਿ ਜੇ ਇਸ ਬੱਚੀ ਨੇ ਇੰਨੀਆਂ ਗੱਲਾਂ ਕੀਤੀਆਂ ਤੇ ਇਹਨੂੰ ਇਨਸਾਫ ਦੇਣਾ ਚਾਹੀਦਾ ਹੈ। ਜੈ ਵਾਲਮੀਕੀ।
ਉਹ ਕੀ ਮੈਟਰ ਹੈ, ਕੀ ਕਰਨਾ?
ਮੈਟਰ ਇਹ ਹੈ ਵੀ ਇੱਕ ਨਾ ਸਾਨੂੰ ਅਹ, ਇਤਲਾਹ ਮਿਲੀ ਸੀ ਕੰਟਰੋਲ ਰੂਮ ਥਰੂ ਵੀ ਇੱਕ ਲੜਕੀ ਆ ਏਜਲ ਕਲਿਆਣ, ਪੁੱਤਰੀ ਰੋਹਿਤ ਕਲਿਆਣ, ਪ੍ਰੇਮ ਨਗਰ ਦੀ ਰਹਿਣ ਵਾਲੀ ਹੈ, ਵੀ ਇਹਨੇ ਕੋਈ ਜ਼ਹਿਰੀਲੀ ਚੀਜ਼ ਖਾਧੀ ਆ ਤੇ ਗੁਰੂ ਨਾਨਕ ਦੇਵ ਐਮਰਜੈਂਸੀ ਵਾਰਡ ਚ ਦਾਖਲ ਆ ਤੇ ਇਹਦੇ ਜੋ ਕਾਰਵਾਈ ਬਣਦੀ ਉਹ ਕਰੋ। ਇਸ ਕਰਕੇ ਅਸੀਂ।
ਇਹਦੇ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਆ। ਹੁਣ ਉਹਦੀ ਸਟੇਟਮੈਂਟ ਲਿਖਾਂਗੇ, ਜੋ ਉਹਦੇ ਮੁਤਾਬਕ ਬਣਦੀ ਕਾਰਵਾਈ ਅੱਗੇ ਕੀਤੀ ਜਾਵੇ।
ਸਰ, ਉਹਨੇ ਕਿਸੇ ਦਾ ਨਾਮ ਵਗੈਰਾ ਦੱਸਿਆ ਕੋਈ ਕਿਸੇ?
ਅਜੇ ਨਹੀਂ ਕੁਝ ਵੀ, ਅਜੇ ਤੇ ਆਏ ਹੀ ਆ। ਜੋ ਵੀ ਉਹ ਹੋਊਗਾ, ਉਹਦੇ ਬਿਆਨ ਮੁਤਾਬਕ ਅੱਗੇ ਜੋ ਵੀ ਕਾਰਵਾਈ ਹੈ ਉਹ ਕਰ ਦਾਂਗੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.